ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ।
ਗਾਲਾਂ ਕੱਢਣ ਵਾਲੇ ਨੇ ਜੀ, ਉਹ ਤਾਂ ਹਾਰ ਕੇ ਵੀ ਕੱਢੀ ਜਾਂਦਾ, ਜਿੱਤ ਕੇ ਤਾਂ ਕੱਢਣੀ ਹੈ ਉਹਨਾਂ ਨੇ।
ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ।
ਆ ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਬਣੀ ਹੋਈ ਹੈ ਦੇਖਿਓ। ਜੇ ਪੱਪੂ ਦੀ ਰੇਹੜੀ ਤੇ ਨਹੀਂ ਹੋਊਗਾ ਸਮੋਸੇ ਵਾਲੀ ਦੀ ਤੇ ਇਕੱਠ, ਫਿਰ ਹੋਊ ਕਿੱਥੇ? ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ, 1500 ਬਾਦਲ ਕੇ ਵਾਲੇ ਪੱਪੂ ਦਾ।
ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਤਨਖਾਹਾਂ ਲੇਟ ਹੋਣਗੀਆਂ।
12 ਕਰੋੜ ਰੁਪਈਆ ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, 12 ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ।
ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ, ਸਾਰਾ ਪੰਜਾਬ ਸਰਕਾਰ, 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਤੇ ਦੇਣ ਲੱਗੇ ਆ।
ਪਰ ਉਹਨਾਂ ਦਾ ਹੰਕਾਰ ਦੇਖੋ, ਬੋਰਡਾਂ 'ਚੋਂ ਵੀ ਝਲਕਦਾ, ਬੋਰਡਾਂ 'ਚੋਂ। ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ।
ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ।
ਉਹ ਬੰਦੇ ਨੂੰ ਵੋਟਾਂ ਪਾਓ ਜਿਹਨੂੰ ਵੋਟ ਪਾ ਕੇ ਆਪਾਂ ਨੂੰ ਲੱਗੇ ਯਾਰ ਸਾਡੇ ਜਵਾਕਾਂ ਦਾ, ਸਾਡੇ ਘਰ ਦਾ ਫਿਊਚਰ ਜਿਹੜਾ ਉਹ ਸੇਫ ਹੱਥਾਂ 'ਚ ਹੈ ਹੁਣ।
ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ। ਚੀਫ ਮਿਨਿਸਟਰ ਤੁਸੀਂ ਦੇਖਿਆ, ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਵਾਂਗ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ। ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀਓਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨਾਂ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਤਲੇ ਜਿਹੜੇ ਬਾਹਰਲੇ ਆ, ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ ਕਿ ਪੰਜਾਬ ਫਾਈਨੈਂਸ਼ੀਅਲ ਕ੍ਰਾਈਸਿਸ 'ਚ ਆ ਗਿਆ, ਫਾਈਨੈਂਸ਼ੀਅਲ ਕ੍ਰਾਈਸਿਸ। ਤੁਸੀਂ ਦੇਖ ਲਓ, ਅੱਜ ਤਰੀਕ ਹੈਗੀ 12 ਤਰੀਕ, 11 ਤਰੀਕ ਹੈ, 12, 11 ਤਰੀਕ ਹੈ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਅੱਜ ਤੱਕ ਪੰਜਾਬ ਦੇ EMPLOYEES ਨੂੰ ਤਨਖਾਹ ਨਹੀਂ ਮਿਲੀ। ਜਿਹੜੇ ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਪਹਿਲੀ ਤਰੀਕ ਨੂੰ ਤਨਖਾਹ ਆ ਜਾਂਦੀ ਸੀ, ਅੱਜ ਤੱਕ ਨਹੀਂ ਮਿਲੀ। ਤੁਸੀਂ ਦੇਖ ਲਓ, 1 ਲੱਖ ਕਰੋੜ ਕਰਜ਼ਾ ਲੈ ਲਿਆ ਆ 3 ਸਾਲਾਂ 'ਚ, ਤੇ ਕਹਿੰਦੇ ਅਸੀਂ 24,000 ਏਕੜ ਜ਼ਮੀਨ ਖਰੀਦਣੀ ਹੈ, ਲੈਂਡ ਪੂਲਿੰਗ ਕਰਨੀ ਹੈ, ਇਹ ਕਰਨੀ ਹੈ, ਉਹ ਕਰਨੀ ਹੈ। ਡਰਾਮਾ। ਮੈਨੂੰ ਤਾਂ ਡਰ ਹੈ ਕਿ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਹੋ ਜਾਣਾ ਹੈ ਕਿ EMPLOYEES ਮੈਨੂੰ ਲੱਗਦਾ ਦਫ਼ਤਰ ਰਹਿਣੇ ਬੰਦ ਹੋ ਜਾਣਗੇ, ਕਿਉਂਕਿ ਜੇ ਹੁਣ ਤਾਂ 15-20 ਦਿਨ ਹੋ ਗਿਆ, ਅਗਲੇ 2 ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ 2-2 ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ 2-2 ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ। ਤੁਸੀਂ ਦੇਖੋ ਕਿੰਨਾ ਵੇਸਟ ਕਰ ਰਿਹਾ ਪੈਸਾ। 1000 ਕਰੋੜ ਰੁਪਇਆ ਸਾਲ ਦਾ ਤਾਂ ਕੱਲਾ ਪਬਲਿਕ ਰਿਲੇਸ਼ਨ ਤੇ ਆ, ਝੂਠੀਆਂ ਆਪਣੀਆਂ ਫੋਟੋਆਂ ਦਿਖਾਉਣ ਤੇ ਹੈ। ਦੇਖੋ, 3 ਸਾਲਾਂ 'ਚ ਤਕਰੀਬਨ 3000 ਕਰੋੜ ਰੁਪਇਆ ਲਾਤਾ। ਇੱਥੇ ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਇੱਥੇ ਸੜਕਾਂ ਟੁੱਟੀਆਂ ਪਈਆਂ, ਇੱਥੇ ਸੀਵਰੇਜ ਦੀ ਬੁਰੀ ਹਾਲ ਹੈ, ਪਰ ਆਪਣੀ ਸ਼ਕਲ ਦਿਖਾਉਣ ਵਾਸਤੇ ਕੇਜਰੀਵਾਲ ਨੇ 1000 ਕਰੋੜ ਰੁਪਇਆ ਮਹੀਨਾ ਸਾਲ ਦਾ ਲਾ ਰਿਹਾ। ਜਿੰਨਾ ਹੈਲੀਕਾਪਟਰ ਦਾ ਖਰਚਾ, ਜਿੰਨੇ ਜਹਾਜ਼ ਦਾ ਖਰਚਾ, ਜਿੱਥੇ ਕੇਜਰੀਵਾਲ ਹਿੰਦੁਸਤਾਨ ਜਾਂਦਾ ਹੈ, ਸਾਰਾ ਪੰਜਾਬ ਸਰਕਾਰ, 250 ਪੁਲਿਸ ਵਾਲੇ ਦਿੱਲੀ ਕੇਜਰੀਵਾਲ ਦੇ ਘਰ ਨੂੰ ਤੇ ਕੇਜਰੀਵਾਲ ਨੂੰ ਸਿਕਿਉਰਿਟੀ ਤੇ ਦੇਣ ਲੱਗੇ ਆ। ਆਹ ਤਾਂ ਹਾਲਾਤ ਹੈ। ਉਨੇ ਹੀ ਬੰਦੇ ਸਿਸੋਡੀਆ ਨਾਲ ਹੈ, ਉਨੇ ਹੀ ਬੰਦੇ ਆ ਵੈਭਵ ਕੁਮਾਰ ਨਾਲ ਹੈ, ਉਨੇ ਬੰਦੇ ਇਹਨਾਂ ਦੇ ਜੈਨ ਨਾਲ ਹੈ। ਸਾਰਾ ਢਾਂਚਾ ਹੀ ਆਹੀ ਹੈ। ਮੈਂ ਪੰਜਾਬੀਆਂ ਨੂੰ ਹੱਥ ਬੇਨਤੀ ਕਰਦਾ, ਆਹ ਤਾਂ ਈਸਟ ਇੰਡੀਆ ਕੰਪਨੀ ਤੋਂ ਵੀ ਭੈੜੇ ਹੈ। ਆਹ ਤਾਂ ਜਮਾਂ ਹੀ ਇਹਨਾਂ ਨੂੰ ਕੋਈ ਦਰਦ ਨਹੀਂ। ਅੱਜ ਦੇਖੋ ਲੋਕੀ ਮਰੀ ਜਾਂਦੇ ਆ। ਅੱਜ ਹੁਣੀ ਮੈਨੂੰ ਖਬਰ ਆਈ ਸੀ, ਅੰਬੇਡਕਰ ਸਾਹਿਬ ਦੇ ਸਟੈਚੂ ਫਿਰ ਤੋਂ ਵੈਂਡਲਾਈਜ਼ ਕਰਤਾ, ਕੋਈ ਪੁੱਛਣ ਵਾਲਾ ਨਹੀਂ। ਰੋਜ਼ ਡਕੈਤੀਆਂ, ਰੋਜ਼ ਮਰਡਰ, ਰੋਜ਼ ਐਕਸਟੋਰਸ਼ਨ। ਮੈਂ ਅੱਜ ਲੁਧਿਆਣੇ 'ਚ ਮੈਂ ਇੰਡਸਟਰੀਲਿਸਟ ਨੂੰ ਮਿਲ ਰਿਹਾ, ਕਈ ਇਸ ਹਲਕੇ ਵੈਸਟ ਵਾਲਿਆਂ ਦੇ, ਸਾਰਿਆਂ ਨੂੰ ਫਿਰੌਤੀਆਂ ਦੇ ਪੈਸੇ ਆਏ ਆ ਤੇ ਸਾਰਿਆਂ ਨੇ ਦਿੱਤੇ ਪੈਸੇ। ਜੋ ਕਹਿੰਦੇ ਪੁਲਿਸ ਕੋਲੇ ਜਾਈਏ, ਪੁਲਿਸ ਕਹਿੰਦੇ ਜੀ ਤੁਸੀਂ ਆਪ ਹੀ ਨਿਪਟਾ ਲਓ, ਕਿਉਂਕਿ ਐਵੇਂ ਨਾ ਹੋਏ ਤੁਹਾਡੀ ਜ਼ਿੰਦਗੀ ਦਾ ਜਾਂ ਬੱਚਿਆਂ ਦਾ ਨੁਕਸਾਨ ਹੋ ਜਾਏ। ਜੇ ਪੁਲਿਸ ਕਮਿਸ਼ਨਰ, ਪੁਲਿਸ ਹੀ ਆਹ ਕਰੂਗੀ ਤੇ ਫਿਰ ਰਹੂਗਾ ਕੀ?
ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲਾ ਕਿ ਆਹ ਜਿਹੜਾ ਇਲੈਕਸ਼ਨ ਹੈ, ਮੈਂ ਵੈਸਟ ਵਾਲਿਆਂ ਨੂੰ ਬੇਨਤੀ ਕਰਦਾ, ਤੁਹਾਡੇ ਕੋਲੇ ਪਾਵਰ ਹੈ ਪੰਜਾਬ ਨੂੰ ਬਚਾਉਣ ਦੀ, ਸ਼ੁਰੂ ਕਰ ਦਿਓ ਪੰਜਾਬ ਬਚਾਉਣਾ। ਇਸ 19 ਤਰੀਕ ਨੂੰ ਵੋਟਾਂ ਪਾ ਕੇ ਦਿਖਾ ਦਿਓ ਕਿ ਜੇ 92 ਸੀਟਾਂ ਦੇ ਵੀ ਸਕਦੇ ਆ ਤੇ ਸਾਰੀਆਂ ਸੀਟਾਂ ਜ਼ਮਾਨਤਾਂ ਜ਼ਬਤ ਵੀ ਕਰ ਸਕਦੇ ਆ। ਮੈਨੂੰ ਪੂਰੀ ਆਸ ਹੈ ਕਿ ਜਿਹੋ ਜਿਹਾ ਮਾਹੌਲ ਲੱਗਿਆ, ਪੰਜਾਬ ਦੇ ਲੋਕ ਹੁਣ ਜਾਗਣਗੇ ਤੇ ਮੈਂ ਸਾਰਿਆਂ ਨੂੰ ਕਹਿਣਾ ਜਾਗੋ ਤੇ ਆਪਣੇ ਪੰਜਾਬ ਨੂੰ ਬਚਾ ਲਓ।
ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਉਹ ਤਾਂ ਗਾਲਾਂ ਕੱਢਣ ਵਾਲੇ ਨੇ ਜੀ, ਉਹ ਤਾਂ ਹਾਰ ਕੇ ਵੀ ਕੱਢੀ ਜਾਂਦਾ, ਜਿੱਤ ਕੇ ਤਾਂ ਕੱਢਣੀ ਹੈ ਉਹਨਾਂ ਨੇ। ਉਹਨਾਂ ਕੋਲ ਤਾਂ ਕੱਲੀਆਂ ਗਾਲਾਂ ਨੇ, ਹੋਰ ਕੁਝ ਨਹੀਂ। ਤਿੰਨ ਚਾਰ ਸੈਸ਼ਨ ਹੋਣੇ ਆ। ਆ ਇੱਕ ਤਾਂ ਹੁਣ ਮੌਨਸੂਨ ਵਾਲਾ ਹੋਣਾ ਹੈ ਅਗਲੇ ਮਹੀਨੇ, ਉਹ ਤੋਂ ਬਾਅਦ ਵਿੰਟਰ ਸੈਸ਼ਨ ਹੈ, ਉਹ ਤੋਂ ਬਾਅਦ ਬਜਟ ਹੈ, ਬਸ ਉਹ ਤੋਂ ਬਾਅਦ ਕੋਡ ਲੱਗ ਜਾਣਾ ਹੈ। ਤਿੰਨ ਚਾਰ ਸੈਸ਼ਨ ਨੇ, ਉਹ ਸੈਸ਼ਨ 'ਚ ਪਰਲੇ ਪਾਸੇ ਬੈਠਿਆ ਕਰੂਗਾ, ਜੇ ਵੋਟਾਂ ਪਾ ਵੀ ਦਿੱਤੀਆਂ ਤੁਸੀਂ, ਉੱਥੇ ਬਹਿ ਕੇ ਗਾਲਾਂ ਕੱਢ ਕੇ ਮੁੜ ਜਾਇਆ ਕਰਨਗੇ, ਬਸ ਹੋਰ ਕੀ ਕਰਦੇ ਆ। ਹੁਣ ਵੀ ਤਾਂ ਹੀ ਮੁੜ ਜਾਂਦੇ ਨੇ ਕਾਂਗਰਸ ਵਾਲੇ, ਉੱਥੇ ਬੋਲਿਆ ਨਹੀਂ ਜਾਂਦਾ। ਵਿਧਾਨ ਸਭਾ 'ਚ ਤਾਂ ਬੋਲਣ ਨੂੰ ਹੈ ਨਹੀਂ ਕੁਝ, ਮੈਂ ਕਹਿ ਦੇਣਾ ਉਹਨਾਂ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਚਲੋ ਕਰੋ। ਤੇ ਤੁਸੀਂ ਖਰਾਬ ਕੀਤਾ ਹੋਇਆ, ਉੱਥੋਂ ਤੱਕ ਆਉਂਦੇ ਨਹੀਂ, ਬਾਹਰ ਜਾ ਕੇ ਬੋਲਣ ਲੱਗ ਜਾਂਦੇ ਆ। ਸੋ ਉਹ ਬੰਦੇ ਨੂੰ ਵੋਟਾਂ ਪਾਓ ਜਿਹਨੂੰ ਵੋਟ ਪਾ ਕੇ ਆਪਾਂ ਨੂੰ ਲੱਗੇ ਯਾਰ ਸਾਡੇ ਜਵਾਕਾਂ ਦਾ, ਸਾਡੇ ਘਰ ਦਾ ਫਿਊਚਰ ਜਿਹੜਾ ਉਹ ਸੇਫ ਹੱਥਾਂ 'ਚ ਹੈ, ਹੁਣ ਕਿਸੇ ਗੁੰਡਿਆਂ ਬਦਮਾਸ਼ਾਂ ਦੇ ਹੱਥਾਂ 'ਚ ਨਹੀਂ ਹੈਗਾ। ਸੋ ਵੀਰੋ, ਬਹੁਤ ਤੁਹਾਡਾ ਜਜ਼ਬਾ ਜੋਸ਼ ਮੈਂ ਦੇਖ ਰਿਹਾ। ਇਸ ਕਰਕੇ ਜਿੱਥੇ ਵੀ ਅਸੀਂ ਗਏ ਹਾਂ, ਅਸੀਂ ਹੈਬੋਵਾਲ ਗਏ ਹਾਂ, ਅਸੀਂ ਵਾਰਡ ਲਗਭਗ ਸਾਰੇ ਵਾਰਡਾਂ 'ਚ ਜਾ ਰਹੇ ਹਾਂ, ਜਵਾਹਰ ਕੈਂਪ ਗਏ ਹਾਂ, ਸਾਰੇ ਵਾਰਡਾਂ 'ਚ ਅਸੀਂ ਜਾ ਰਹੇ ਹਾਂ, ਤੁਹਾਡੇ ਪਿੰਡ ਆਏ ਹਾਂ। ਜਿੱਥੇ ਵੀ ਜਾ ਰਹੇ ਹਾਂ ਲੋਕ ਇਹੀ ਕਹਿੰਦੇ ਆ ਕਿ ਜੀ ਅਸੀਂ ਸੋਚ ਰੱਖਿਆ, ਊਂ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਸੋਸ਼ਲ ਮੀਡੀਆ ਤੇ ਜਾਂ ਫਲਾਨਾ, ਅਸੀਂ ਮਨ ਆਪਣਾ ਬਣਾ ਰੱਖਿਆ, ਕਿਉਂਕਿ 7 ਦਿਨ ਰਹਿ ਗਏ। ਹੁਣ ਕੋਈ ਤੁਸੀਂ ਇਹੋ ਜਿਹਾ ਕੁਛ ਤਾਂ ਉਧਰੋਂ ਕੋਈ ਨਾ ਉਧਰੋਂ ਕੋਈ ਵੀ ਇਹੋ ਜਿਹਾ ਭਾਸ਼ਣ ਦੇਤਾ ਜਾਂ ਕੋਈ ਹੋਰ ਵੀ ਉਹਦੇ ਨਾਲ ਤੁਸੀਂ ਬਦਲ ਜਾਓਗੇ। ਉਹ ਸਿਆਣੇ ਕਹਿੰਦੇ ਆ, ਕਹਿੰਦੇ ਵੀ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਕੁੜੀ ਦੇ ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹ ਕੁੜੀ ਵਾਲਿਆਂ ਵੱਲੋਂ ਇੱਕ ਕੁੜੀ ਨਾ ਸਿੱਖਿਆ ਦੇਣ ਲੱਗ ਜਾਂਦੀ ਹੈ, ਆਪਣੇ ਸਹੁਰੇ ਨੂੰ ਬਾਪ ਸਮਝੀਂ, ਸੱਸ ਨੂੰ ਮਾਂ ਸਮਝ ਕੇ ਪੈਰੀਂ ਹੱਥ ਲਾਈਂ ਭੈਣੇ, ਹਨਾ। ਆਹ ਉਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹ ਪਹਿਲੇ ਦਿਨ ਜਾ ਕੇ ਦੂਜੇ ਦਿਨ ਪੱਟੂਗੀ, ਉਹਦੇ ਨਾਲ ਉਹਦਾ ਸੁਭਾਅ ਨਹੀਂ ਬਦਲਦਾ। ਉਹ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਠੀਕ ਹੈ ਨਾ?
ਸੋ ਹੁਣ ਤਾਂ ਮਨ ਬਣਾ ਚੁੱਕੇ ਹੋ ਤੁਸੀਂ, ਪਰ ਉਹਨਾਂ ਦਾ ਹੰਕਾਰ ਦੇਖੋ, ਬੋਰਡਾਂ 'ਚੋਂ ਵੀ ਝਲਕਦਾ, ਬੋਰਡਾਂ 'ਚੋਂ। ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ। ਕਿਉਂ ਬਈ, ਕਿਉਂ ਜ਼ਰੂਰੀ ਹੈ ਬਈ? ਸੜਕ ਕੀ ਗੱਲ, ਉਹ ਸਾਡੀ ਮਜਬੂਰੀ ਹੈ। ਜਿਹੜਾ ਜ਼ਰੂਰੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੈ, ਉਹ ਬੰਦਾ ਜ਼ਰੂਰੀ ਹੈ। ਉਹ ਬੰਦਾ ਐਸਾ ਹੈ, ਦਿੱਲੀ ਦੇ ਇੱਕ ਗਰੀਬ ਇਲਾਕੇ ਦਾ ਕੋਈ ਬੱਚਾ ਸੀਗਾ, ਅਖਬਾਰ 'ਚ ਆ ਗਿਆ, ਉਹਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਗਈ ਜਿਹੜੀ 1 ਕਰੋੜ ਬੱਚੇ ਚੋਂ ਇੱਕ ਨੂੰ ਹੁੰਦੀ ਹੈ, ਤੇ ਉਹ ਜਿਹੜਾ ਟੀਕਾ ਲੱਗਦਾ 16 ਕਰੋੜ ਰੁਪਏ ਦਾ ਹੈ, ਸਵਿਟਜ਼ਰਲੈਂਡ 'ਚ ਬਣਦਾ ਜੀ। ਤਾਂ ਇਹਨਾਂ ਨੇ ਕੋਸ਼ਿਸ਼ ਕਰਨ ਲੱਗ ਗਏ। ਸੰਜੀਵ ਅਰੋੜਾ ਜੀ ਮੇਰੇ ਕੋਲ ਵੀ ਆਏ ਸੀ, ਕੇਜਰੀਵਾਲ ਸਾਹਿਬ ਕੋਲ ਵੀ ਗਏ ਸੀ। ਅਸੀਂ ਕਿਹਾ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਦੋਸਤਾਂ ਮਿੱਤਰਾਂ ਤੋਂ ਕਰਾ ਦਿੰਦੇ ਹਾਂ, ਤੇ 16 ਕਰੋੜ 'ਚ ਬਹੁਤ ਜ਼ਿਆਦਾ ਹੈ। ਕਹਿੰਦੇ ਨਹੀਂ, ਬੱਚੇ ਦੀ ਜਾਨ ਬਚਾਉਣੀ ਆਪਾਂ ਨੇ। ਹਾਲਾਂਕਿ ਉਹਨੂੰ ਜਾਣਦੇ ਨਹੀਂ ਸੀ ਪਰਿਵਾਰ ਨੂੰ। ਇਹਨਾਂ ਨੇ ਕਰ ਕਰਾ ਕੇ ਉਹ ਕੰਪਨੀ ਨਾਲ ਵੀ ਗੱਲ ਕੀਤੀ, ਉਹ ਤੋਂ 4 ਕਰੋੜ ਰੁਪਈਆ ਘਟਾ ਲਿਆ ਉਹਨਾਂ ਨੇ ਵੀ ਚਲੋ ਲਾਗਤ ਦੇ ਦਿਓ ਸਾਨੂੰ। 12 ਕਰੋੜ ਰੁਪਈਆ, 12 ਕਰੋੜ ਰੁਪਈਆ। ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, 12 ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ। ਸੱਥ ਜਾ ਕੇ ਬਹਿ ਕੇ, ਤੇ ਆਹ ਪਿੱਪਲ ਥੱਲੇ ਬੈਠੇ ਆਪਾਂ, ਕਿ ਇੱਥੇ ਬਹਿ ਕੇ ਸਾਰੇ ਪਿੰਡ ਦੇ ਲੋਕ ਬਹਿੰਦੇ ਆ, ਕਿਸੇ ਪਿੰਡ ਦੀ ਸੱਥ ਜਾ ਕੇ ਕਹਿ ਦਿਓ, ਐਵੇਂ ਝੂਠ ਬੋਲ ਦਿਓ ਕਿ ਤਾਇਆ ਆ ਸੁਖਬੀਰ ਬਾਦਲ ਹੋਰਾਂ ਦੀ ਕੀ ਇਮੇਜ ਬਣੀ ਹੋਈ ਹੈ ਦੇਖਿਓ। ਝੂਠ ਬੋਲ ਦਿਓ ਵੀ ਤਾਇਆ ਪਟਿਆਲੇ ਨਾ ਫੁਹਾਰਾ ਚੌਂਕ 'ਚ ਇੱਕ ਪੱਪੂ ਸਮੋਸੇ ਵਾਲੇ ਦੀ ਰੇਹੜੀ ਸੀ, 3000 ਦੇ ਸਮੋਸੇ ਇੱਕ ਦਿਨ 'ਚ ਵੇਚਦਾ ਸੀ। ਅੱਛਾ ਵੀ ਸ਼ੇਰਾ, ਬੱਲੇ ਬੱਲੇ ਵੀ ਬੱਲੇ ਬੱਲੇ। ਫੇਰ ਬਈ ਸ਼ੇਰਾ, ਫੇਰ ਕੀ? ਇੱਕ ਦਿਨ ਸੁਖਬੀਰ ਬਾਦਲ ਦਾ ਕਾਫਲਾ ਲੰਘਿਆ ਉੱਥੋਂ ਦੀ, ਉਹਨੇ ਆਪਣੇ ਪੀਏ ਨੂੰ ਪੁੱਛਿਆ, ਕਹਿੰਦਾ ਉਹ ਇਕੱਠ ਕਾਹਦਾ ਹੋਇਆ ਪਿਆ? ਉਹ ਪੀਏ ਕਹਿੰਦਾ ਜਨਾਬ ਗੱਲ ਹੈ ਕੋਈ, ਤੁਸੀਂ ਜਾਣਦੇ ਨਹੀਂ, ਜੇ ਪੱਪੂ ਦੀ ਰੇਹੜੀ ਤੇ ਨਹੀਂ ਹੋਊਗਾ ਸਮੋਸੇ ਵਾਲੀ ਦੀ ਤੇ ਇਕੱਠ, ਫਿਰ ਹੋਊ ਕਿੱਥੇ? ਇਹ ਪੱਪੂ ਸਮੋਸੇ ਵਾਲੇ ਦੀ ਰੇਹੜੀ ਹੈ। ਫੇਰ ਬਈ ਸ਼ੇਰਾ, ਫੇਰ ਕੀ ਤਾਇਆ,
ਪਾ ਲਿਆ ਹਿੱਸਾ ਫਿਰ ਰੇਹੜੀ 'ਚ। ਹੁਣ 1500 ਪੱਪੂ ਦਾ ਹੈ, 1500 ਬਾਦਲ ਕੇ ਵਾਲੇ ਪੱਪੂ ਦਾ ਹੈ। ਤੇ ਦਿਨ ਤਾਂ ਅੱਧੋ ਅੱਧ ਕਰ ਲਿਆ।
ਲੈ ਉਹ ਬਜ਼ੁਰਗ ਜਿਹੜਾ ਤਾਇਆ, ਉਹ ਐ ਨਹੀਂ ਕਹਿੰਦਾ ਯਾਰ ਕਿਉਂ ਝੂਠ ਬੋਲੀ ਜਾਂਦਾ, ਉਹਨਾਂ ਦਾ ਬੱਸਾਂ ਨੇ, ਉਹਨਾਂ ਕੋਲ ਯਾਰ ਜ਼ਮੀਨਾਂ ਵਾਲੇ ਨੇ, ਢਾਬਿਆਂ ਵਾਲੇ ਨੇ, ਹੋਟਲਾਂ ਫਾਈਵ ਸਟਾਰਾਂ ਵਾਲੇ ਨੇ, ਵੀ ਉਹ ਰੇਹੜੀਆਂ 'ਚ ਹਿੱਸਾ ਪਾਉਣਗੇ।
ਉਹ ਐ ਨਹੀਂ ਕਹਿੰਦਾ ਵੀ ਤੂੰ ਝੂਠ ਬੋਲਦਾ।
ਉਹ ਜਿਹੜਾ ਤਾਇਆ ਉਹ ਦੋ ਰੇਹੜੀਆਂ ਦੇ ਐਡਰੈਸ ਦੇ ਦਿੰਦਾ, ਪਾ ਲਿਆ ਉਹ, ਪਾ ਲਿਆ ਉਹ। ਪੁੱਛੋ ਵੀ ਇਹਨਾਂ ਨੇ ਕਿ ਭੁਜੀਏ ਵਾਲੀ ਰੇਹੜੀ ਦੱਬੀ ਹੈ ਇਹਨਾਂ ਨੇ। ਲੈ ਦੱਸੋ, ਕਰ ਲੋ ਕੀ ਕਹਿ ਕਰਨਾ, ਪੈਸੇ ਨਾਲ ਲੈ ਜਾਓਗੇ ਤੁਸੀਂ? ਆਹ ਤਾਂ ਇਮੇਜ ਹੈ ਤੁਹਾਡੀ। ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਛਡਾਈਏ। ਇਹਨਾਂ ਤੇ ਕਿੰਨੇ ਭ੍ਰਿਸ਼ਟਾਚਾਰਾਂ ਦੇ ਕੇਸ ਚੱਲਦੇ ਨੇ, ਠੀਕ ਹੈ ਨਾ? ਇਹਨਾਂ ਨੇ ਕੁਛ ਨਹੀਂ ਕਰਨਾ। ਇਹ ਆਪਸ ਚ ਰਲ ਮਿਲ ਕੇ ਖੇਡਦੇ ਨੇ।